ਸ਼੍ਰੋਮਣੀ Akali Dal ਦਰਪੇਸ਼ ਸੰਕਟ ਸੁਲਝਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਦੋ ਦਸੰਬਰ ਦੇ ਇਤਿਹਾਸਿਕ ਹੁਕਮਨਾਮੇ ਤੋਂ ਕਰੀਬ ਦੋ ਮਹੀਨਿਆਂ ਬਾਅਦ ਪਾਰਟੀ ਦੇ ਨਵੇਂ ਢਾਂਚੇ ਦੀ ਉਸਾਰੀ ਦੀ ਪ੍ਰਕਿਰਿਆ ਤੇ ਨਿਗਰਾਨੀ ਲਈ ਕਾਇਮ ਕੀਤੀ ਸੱਤ ਮੈਂਬਰੀ ਕਮੇਟੀ ਦੀ ਮੰਗਲਵਾਰ ਨੂੰ ਪਟਿਆਲਾ ਦੇ ਵਿੱਚ ਹੋਈ ਪਲੇਠੀ ਮੀਟਿੰਗ ਅਹਿਮ ਪਹਿਲਕਦਮੀ ਕਰਨ ਦੇ ਵਿੱਚ ਸਫਲ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ Dhami ਦੀ ਅਗਵਾਈ ਹੇਠ ਕਾਇਮ ਕੀਤੀ ਗਈ ਇਸ ਕਮੇਟੀ ਦੇ ਕਾਰਗਰ ਹੋਣ ਬਾਰੇ ਉਹਦੇ ਸ਼ੰਕੇ ਉੱਭਰਨੇ ਸ਼ੁਰੂ ਹੋ ਗਏ ਨੇ, ਜਦ ਸ਼੍ਰੋਮਣੀ Akali Dal ਤੇ ਭਾਰੂ ਲੀਡਰਸ਼ਿਪ ਨੇ ਇਹ ਕਹਿੰਦਿਆਂ ਨਾ ਨੁੱਕਰ ਕੀਤੀ ਸੀ ਕਿ ਜੇ ਪਾਰਟੀ ਦੀ ਨਵੀਂ ਮੈਂਬਰਸ਼ਿਪ ਮੁਹਿੰਮ ਅਕਾਲ ਤਖਤ ਦੀ ਥਾਪੀ ਕਮੇਟੀ ਦੀ ਨਿਰਦੇਸ਼ਨਾ ਹੇਠ ਚਲਾਈ ਜਾਂਦੀ ਹੈ ਤਾਂ ਇਸ ਨਾਲ ਪਾਰਟੀ ਦੀ ਚੁਣਾਵੀ ਮਾਨਤਾ ਲਈ ਖਤਰਾ ਪੈਦਾ ਹੋ ਸਕਦਾ ਹੈ। ਇਸ ਦੌਰਾਨ ਸ਼੍ਰੋਮਣੀ Akali Dal ਨੇ ਪਿਛਲੇ ਮਹੀਨੇ ਸੱਤ ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਆਪਣੇ ਢੰਗ ਨਾਲ ਜ਼ਿੰਮੇਵਾਰੀਆਂ ਸੌਂਪ ਕੇ ਨਵੀਂ ਮੈਂਬਰਸ਼ਿਪ ਭਰਤੀ ਮੁਹਿੰਮ ਦਾ ਆਗਾਜ਼ ਕਰ ਦਿੱਤਾ ਸੀ, ਜੋ ਵੀਹ ਫਰਵਰੀ ਨੂੰ ਮੁਲਾਂਕਣ ਹੋਣੀ ਹੈ। ਮੰਗਲਵਾਰ ਦੀ ਮੀਟਿੰਗ ਤੋਂ ਬਾਅਦ ਸੱਤ ਮੈਂਬਰੀ ਕਮੇਟੀ ਜਾਰੀ ਕੀਤੇ ਗਏ ਪ੍ਰੈਸ ਬਿਆਨ ਦੇ ਵਿੱਚ ਜੋ ਨੁਕਤਾ ਬਿਆਨ ਕੀਤਾ ਗਿਆ ਹੈ, ਉਹ ਅਕਾਲੀ ਰਾਜਨੀਤੀ ਦੇ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਅਹਿਮ ਗਿਣਾਇਆ ਜਾ ਰਿਹਾ ਹੈ। ਇਸ ਮੁਤਾਬਿਕ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ Akali Dal ਤੋਂ ਇਹਨਾਂ ਜਾਣਨਾ ਚਾਹੁੰਦੀ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਿਕ ਆਪਣੀ ਭਰਤੀ ਮੁਹਿੰਮ ਚਲਾਉਣਾ ਚਾਹੇਗੀ। ਇਸ ਸਬੰਧ ਦੇ ਵਿੱਚ ਕਮੇਟੀ ਨੇ ਗਿਆਰਾਂ ਫਰਵਰੀ ਨੂੰ ਆਪਣੀ ਅਗਲੀ ਮੀਟਿੰਗ ਦੇ ਵਿੱਚ ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਨੂੰ ਸੱਦਿਆ ਹੈ। ਸ਼੍ਰੋਮਣੀ Akali Dal ਦਾ ਕਾਬਜ਼ ਧੜਾ ਇਸ ਦਲੀਲ ਦਾ ਕਾਇਲ ਰਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਪੰਥ ਦੇ ਮੁੱਦਿਆਂ ਮੁਤੱਲਕ ਸਿੰਘ ਸਾਹਿਬਾਨ ਨੂੰ ਕਿਸੇ ਕਿਸਮ ਦੀਆਂ ਸਿਆਸੀ ਸੇਧਾਂ ਦੇਣ ਤੇ ਗੁਰਹੇਜ਼ ਕਰਨਾ ਚਾਹੀਦਾ ਹੈ, ਪਰ ਪਾਰਟੀ ਇਸ ਮਾਮਲੇ ਤੇ ਸਪਸ਼ਟ ਸਟੈਂਡ ਲੈਣ ਵਿੱਚ ਨਾਕਾਮ ਰਹੀ ਹੈ। ਇਸ ਨੇ ਇੱਕ ਪਾਸੇ ਜਿੱਥੇ ਆਪਣੇ ਢੰਗ ਦੇ ਨਾਲ ਮੈਂਬਰਸ਼ਿਪ ਮੁਹਿੰਮ ਵਿੱਢਣ ਦਾ ਐਲਾਨ ਕੀਤਾ, ਦੂਜੇ ਪਾਸੇ ਇਹ ਪ੍ਰਭਾਵ ਦੇਣ ਤੋਂ ਗੁਰਹੇਜ਼ ਕੀਤਾ ਕਿ ਇਹ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨ ਕੇ ਲਾਗੂ ਕਰਨ ਤੋਂ ਇਨਕਾਰੀ ਹੈ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਤੋਂ ਵੱਧ ਵਾਰ ਸਪਸ਼ਟ ਕਰਨਾ ਪਿਆ ਕਿ ਦੋ ਦਸੰਬਰ ਦੇ ਹੁਕਮਨਾਮੇ ਤੋਂ ਪਿੱਛੇ ਨਹੀਂ ਹਟਿਆ ਜਾ ਸਕਦਾ ਤੇ ਸ਼੍ਰੋਮਣੀ Akali Dal ਨੂੰ ਇਨ ਬਿਨ ਪਾਲਣਾ ਕਰਨੀ ਹੋਵੇਗੀ। ਉਧਰ ਹਾਲ ਹੀ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਈਆਂ ਚੋਣਾਂ, ਜਿਨ੍ਹਾਂ ਦੇ ਵਿੱਚ ਸਿੱਖ ਸੰਗਤ ਨੇ ਸਾਰੇ ਸਥਾਪਿਤ ਧੜਿਆਂ ਨੂੰ ਰੱਦ ਕਰਕੇ ਬਹੁ ਗਿਣਤੀ ਆਜ਼ਾਦ ਉਮੀਦਵਾਰ ਨੂੰ ਜਿਤਾਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਦੇ ਨਾਲ ਹੀ ਕਿਸੇ ਵੀ ਸਮੇਂ ਚੋਣਾਂ ਦਾ ਵੀ ਐਲਾਨ ਹੋ ਸਕਦਾ ਹੈ। ਸ਼੍ਰੋਮਣੀ Akali Dal ਪਿਛਲੇ ਕਰੀਬ ਅੱਠ ਸਾਲਾਂ ਤੋਂ ਸੱਤਾ ਚੋਂ ਬਾਹਰ ਹੈ। ਇਸ ਕਰਕੇ ਇਸ ਨੂੰ ਅਜਿਹਾ ਕੋਈ ਨਹੀਂ ਕਦਮ ਵਾਰਾ ਨਹੀਂ ਖਾਵੇਗਾ ਜਿਸ ਨਾਲ ਇਹ ਆਪਣੇ ਰਵਾਇਤੀ ਵੋਟ ਬੈਂਕ ਤੋਂ ਟੁੱਟੇ। ਇਸ ਦੇ ਸਨਮੁਖ Akali Dal ਨੂੰ ਆਪਣੇ ਅੰਦਰੂਨੀ ਸੰਕਟਾਂ ਨੂੰ ਹੱਲ ਕਰਨ ਲਈ ਵਧੇਰੇ ਹਕੀਕਤ ਪਸੰਦ ਅਤੇ ਰਵਾਇਦਰੀ ਵਾਲਾ ਰਾਹ ਅਖਤਿਆਰ ਕਰਨਾ ਪਵੇਗਾ। ਉਧਰ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ। ਇਸ ਮੀਟਿੰਗ ਤੋਂ ਬਾਅਦ ਗੁਰਪ੍ਰਤਾਪ ਵਡਾਲਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਪਸ਼ਟ ਤੌਰ ਤੇ ਸਾਰੇ ਸਹਿਮਤ ਹਨ ਕਿ ਸੱਤ ਮੈਂਬਰੀ ਕਮੇਟੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਨਿਰਦੇਸ਼ ਦਿੱਤੇ ਨੇ Akali Dal ਦੀ ਭਰਤੀ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਹੁਕਮਨਾਮਾ ਲਾਗੂ ਨਹੀਂ ਹੋਇਆ, ਸਗੋਂ ਉਲੰਘਣਾ ਹੋਈ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਨੇ ਦੋ ਦਸੰਬਰ ਵਾਲੇ ਹੁਕਮਨਾਮੇ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ Akali Dal ਦੀ ਭਰਤੀ ਹੁਕਮਨਾਮੇ ਅਨੁਸਾਰ ਹੋਣੀ ਚਾਹੀਦੀ ਹੈ। ਵਡਾਲਾ ਨੇ ਕਿਹਾ ਕਿ ਅਗਲੀ ਮੀਟਿੰਗ ਗਿਆਰਾਂ ਫਰਵਰੀ ਨੂੰ ਹੋਵੇਗੀ ਤੇ ਸਾਰੇ ਪੰਥ ਨੂੰ ਇਕੱਠੇ ਹੋ ਕੇ ਸਹੀ ਭਰਤੀ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਜ਼ਰੂਰ ਹੋਣੀ ਚਾਹੀਦੀ ਹੈ।
ਦੇਖੋ, ਜਿਹੜੀ ਅੱਜ ਸੱਤ ਮੈਂਬਰੀ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਆ, ਉਹਦੇ ਵਿੱਚ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦਾ ਧੰਨਵਾਦ ਕੀਤਾ ਗਿਆ, ਸਿੰਘ ਸਾਹਿਬਾਨ ਦਾ ਸ਼ੁਕਰੀਆ ਅਦਾ ਕੀਤਾ ਸਾਰੇ ਕਮੇਟੀ ਦੇ ਮੈਂਬਰਾਂ ਨੇ ਕਿ ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਇਹ ਸਾਰੀ ਸੱਤ ਮੈਂਬਰੀ ਕਮੇਟੀ ਨੂੰ ਦਿੱਤੀ ਆ ਸ਼੍ਰੋਮਣੀ Akali Dal ਦੀ ਪ੍ਰਕਿਰਿਆ ਨੂੰ ਲੈ ਕੇ, ਭਰਤੀ ਪ੍ਰਕਿਰਿਆ ਨੂੰ ਲੈ ਕੇ। ਹੁਣ ਜਿਹੜਾ ਇਸ ਕਮੇਟੀ ਦੀ ਮੀਟਿੰਗ ਵਿੱਚ ਬੜੇ ਵਿਸਤਾਰ ਦੇ ਨਾਲ ਇਹ ਸਾਰਾ ਡਿਸਕਸ ਹੋਇਆ ਤੇ ਫੈਸਲਾ ਇਹ ਹੋਇਆ ਕਿ Akali Dal ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ, ਉਹਨਾਂ ਤੋਂ ਇਹ ਪੁੱਛਣਾ ਆ ਜਾਂ ਉਹਨਾਂ ਨੂੰ ਪੁੱਛਿਆ ਹੋਇਆ, ਚਲੋ ਮੀਡੀਆ ਰਾਹੀਂ ਗੱਲ ਚੱਲ ਜਾਣੀ ਆ, ਕਿ ਤੁਸੀਂ ਸ਼੍ਰੋਮਣੀ Akali Dal ਵਾਲੇ ਜਿਹੜੀ ਸੱਤ ਮੈਂਬਰੀ ਕਮੇਟੀ ਆ, ਇਹਦੇ ਰਾਹੀਂ ਜਿਹੜੀ ਭਰਤੀ ਪ੍ਰਕਿਰਿਆ ਆ ਉਹਨੂੰ ਪ੍ਰਾਰੰਭ ਆਪਣੇ ਆਰੰਭ ਕਰਨ ਦਾ ਜਾਂ ਪ੍ਰਾਰੰਭ ਕਰਨ ਦਾ, ਉਹਨੂੰ ਸ਼ੁਰੂ ਕਰਨ ਦਾ, ਕੀ ਤੁਸੀਂ ਉਸ ਗੱਲ ਨਾਲ ਸਹਿਮਤ ਹੋ? ਜੇ ਉਹ ਸਹਿਮਤ ਹੋਣਗੇ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਰਤੀ ਪ੍ਰਕਿਰਿਆ ਆਰੰਭ ਕਰੂਗੀ।
ਸਰ, ਕੀ ਦੁਬਾਰਾ ਤੋਂ
ਜਿਵੇਂ
ਸਰ, ਜਿਹੜੀ ਪਹਿਲਾਂ
ਕੀਤੀ ਜਾਵੇਗੀ?
ਅੱਜ ਅੱਜ ਅ, ਬ- ਲੰਬੇ
ਭਰਤੀ ਜਿਹੜੀ ਪਹਿਲਾਂ ਭਰਤੀ ਕੀਤੀ ਗਈ ਸੀ, ਉਹਨੂੰ
ਦੁਬਾਰਾ ਤੋਂ ਕੀਤੀ ਜਾਵੇਗੀ?
ਸਮੇਂ ਬਾਅਦ
ਜਿਹੜੀ ਪਿਛਲੀ
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੀਟਿੰਗ ਹੋਈ ਹੈ,
ਪ੍ਰਕਿਰਿਆ ਹੈਗੀ, ਉਸ ਦੇ ਬਾਬਤ ਕੀ ਗੱਲਬਾਤ ਹੋਈ ਹੈਗੀ ਜਿਹੜੀ ਹੋ ਚੁੱਕੀ ਹੈਗੀ ਹੁਣ?
ਦੇਖੋ, ਜਿਹੜਾ ਇਹ ਫੈਸਲਾ ਹੋਇਆ, ਜਿਹੜਾ ਮਤਾ ਪਾਇਆ ਆ ਵੀ ਜੇ Akali Dal ਜੋ ਹੁਕਮ ਹੋਏ ਨੇ ਆਪਣੇ ਅਕਾਲ ਤਖਤ ਸਾਹਿਬ ਤੋਂ, ਜੇ ਉਹਨਾਂ ਦੀ ਪਾਲਣਾ ਕਰਦੇ ਹੋਏ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦੇ ਆ ਤੇ ਸਾਰੀ ਭਰਤੀ ਪ੍ਰਕਿਰਿਆ ਨੂੰ ਪ੍ਰਾਰੰਭ
ਦੁਬਾਰਾ
ਦੁਬਾਰਾ ਤੋਂ।
ਕਰਨ ਕਰਨ ਦਾ ਮੰਨਦੇ ਨੇ, ਸਵੀਕਾਰ ਕਰਦੇ ਨੇ, ਫਿਰ ਤਾਂ ਇਹ ਜਿਹੜੀ ਭਰਤੀ ਪ੍ਰਕਿਰਿਆ ਸਾਰੀ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਹੋਊਗੀ।
ਦੁਬਾਰਾ ਤੋਂ।
ਜਿਹੜੀ ਪਹਿਲੀ ਉਹ ਭੰਗ ਕੀਤੀ ਜਾਊਗੀ ਜੀ, ਜਿਹੜੀ ਸਰ ਸਰ ਜਿਹੜੀ ਇੱਕ ਮਿੰਟ, ਜਿਹੜੀ ਪਹਿਲਾਂ ਕੀਤੀ ਗਈ ਉਹ
ਅ, ਜਿਵੇਂ ਅੱਜ ਕਾਫੀ ਲੰਬੇ ਸਮੇਂ ਬਾਅਦ ਮੀਟਿੰਗ ਹੋਈ ਹੈ, ਕੀ ਲੱਗਦਾ ਨਹੀਂ ਕਿ ਦੇਰੀ ਹੋ ਗਈ ਜੀ?
ਤੁਸੀਂ ਤੁਸੀਂ ਇਸ ਜਿਹੜਾ ਮੈਂ ਕਹਿ ਕੇ ਹਟਿਆ ਆ, ਜਦ ਆਰੰਭ ਹੀ ਸੱਤ ਮੈਂਬਰੀ ਕਮੇਟੀ ਨੇ ਕਰਨੀ ਆ ਭਰਤੀ ਪ੍ਰਕਿਰਿਆ, ਤੇ ਪਹਿਲੀ ਜਿਹੜੀ ਹੈਗੀ ਆ ਭਰਤੀ ਆ ਉਹ ਤਾਂ ਵਿੱਚ ਆਉਂਦੀ ਨਹੀਂ ਹੈਗੀ ਐਦਾਂ।
ਭੰਗ ਕੀਤੀ ਜਾਊਗੀ ਜੀ? ਜੀ ਜੀ ਠੀਕ ਹੈ ਜੀ।
ਉਹਨੂੰ ਰੱਦ ਸਮਝਿਆ ਜਾਏਗਾ ਜੀ?
ਚਲੋ ਉਹ ਤਾਂ ਦੇਖੋ ਤੁਸੀਂ ਉਹਦਾ ਕਰਨਾ, ਮੀਡੀਆ ਨੇ ਉਹਦਾ ਮਤਲਬ ਕੱਢਣਾ ਆ, ਪਰ ਜੇ ਆਰੰਭ ਹੀ ਨਵੇਂ ਸਿਰੇ ਤੋਂ ਹੋਣੀ ਆ, that means ਇਹ ਸਾਰਾ ਕੁਝ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਹੀ ਸ਼ੁਰੂ ਹੋਊਗਾ।
ਦੋ ਤਰੀਕ ਨੂੰ ਕਿਹਾ ਸੀਗਾ
ਅ, ਚੁੱਲ੍ਹੇ ਸਾਂਝੇ ਕਰਨ ਦੀ ਗੱਲ ਕਰੀ ਸੀ, ਪਰ ਉਹ ਹ- ਹੋਏ ਨਹੀਂ। ਉਹ ਹ- ਉਸੇ ਤਰ੍ਹਾਂ ਜਿਹੜਾ ਹੈਗਾ ਹਾਲੇ ਵੀ ਅ, ਜਿਹੜਾ ਫ੍ਰਿਕਸ਼ਨ ਦੋਨੋਂ ਧਿਰਾਂ ਦੇ ਵਿੱਚ ਹੈ।
ਹੁਣ ਲੱਗਦਾ ਕਿ ਚੁੱਲ੍ਹੇ ਸਾਂਝੇ ਹੋ ਜਾਣਗੇ ਜੀ?
ਦੇਖੋ, ਗੱਲ ਇਹ ਵੀ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ, ਸਾਰਾ ਪੰਥ ਇਕੱਠਾ ਹੋਣਾ ਚਾਹੀਦਾ।
ਉਹੀ।
ਇਹ 'ਚ ਕਿਸੇ ਨੂੰ ਵੀ ਕੋਈ ਆਪਣਾ ਜਿਹੜਾ ਜਿੱਦ ਜਾਂ ਹੱਠ ਨਹੀਂ ਕਰਨਾ ਚਾਹੀਦਾ। ਜੋ ਦੋ ਤਰੀਕ ਤੇ ਜਦੋਂ ਫੈਸਲੇ ਆਏ ਸੀਗੇ, ਅਗਰ ਉਹ ਸਾਰੀ ਸਮੁੱਚੀ ਅਕਾਲੀ ਲੀਡਰਸ਼ਿਪ ਪ੍ਰਵਾਨ ਕਰ ਲੈਂਦੀ ਤੇ ਏਕਤਾ ਦਾ ਰਾਹ ਖੁੱਲ ਗਿਆ ਸੀਗਾ, ਲੇਕਿਨ ਉਹਨਾਂ ਨੇ ਨਹੀਂ ਪ੍ਰਵਾਨ ਕੀਤੇ, ਇਸ ਕਰਕੇ ਸਾਰੀ ਦੁਵਿਧਾ ਪੈਦਾ ਹੋਈ ਆ। ਦੋ ਤਰੀਕ ਦੇ ਆਪਣੇ ਜਿਹੜੇ ਹੁਕਮਨਾਮੇ ਆ, ਹਰ ਇੱਕ ਆਪਣੇ ਪੰਥਕ ਆਗੂ ਨੂੰ, ਸ਼੍ਰੋਮਣੀ Akali Dal ਦੇ ਸਾਰੇ ਸੁਹਿਰਦ ਲੀਡਰਾਂ ਨੂੰ ਉਹ ਇਨ ਬਿਨ ਉਹਦੇ ਮੰਨਣੇ ਚਾਹੀਦੇ ਆ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ।
ਸਰ, ਗਿਆਰਾਂ ਦੀ ਮੀਟਿੰਗ ਇਸੇ ਜਗ੍ਹਾ ਦੇ ਉੱਪਰ ਹੈ ਜਿਹੜੀ ਪ੍ਰਧਾਨ ਸਾਹਿਬ ਨੂੰ ਕਿਹਾ ਗਿਆ?
ਇੱਥੇ ਹੋਊਗੀ ਜੀ, ਇੱਥੇ ਹੋਊਗੀ।